ਜਿਹੜੀਆਂ ਮੰਗਾਂ ਤੇ ਇਹ ਸਾਥੀ ਗਏ ਨੇ, ਉਹ ਸੰਯੁਕਤ ਮੋਰਚੇ ਨੇ ਦਿੱਲੀ ਤੋਂ ਰਹਿੰਦੀਆਂ ਮੰਗਾਂ ਤੇ ਇਹ ਸੰਘਰਸ਼ ਹੈ, ਉਹ ਸਾਡੀਆਂ ਵੀ ਮੰਗਾਂ ਨੇ, ਇਹਨਾਂ ਦੀਆਂ ਸਾਡੀਆਂ ਸਾਂਝੀਆਂ ਮੰਗਾਂ ਨੇ ਸਾਰੀ ਲਹਿਰ ਦੀਆਂ।
ਜੀ ਜੀ।
ਅਸੀਂ ਉਹ ਮੰਗਾਂ ਦਾ ਸਮਰਥਨ ਕਰਦੇ। ਅਸੀਂ ਕੋਈ ਨਾ ਇਹ ਮੈਦਾਨ 'ਚ ਇਹਨਾਂ ਦੀ ਖਾਤਰ ਆਏ ਹਾਂ,
ਜੀ।
ਨਾ ਹੀ ਅਸੀਂ ਕਿਸੇ ਬੰਦੇ ਦੀ ਖਾਤਰ ਮੈਂ ਇੱਥੇ ਆਇਆ।
ਹੂੰ।
ਅਸੀਂ ਤਾਂ ਇੱਕ ਲਹਿਰ ਦੀ ਖਾਤਰ, ਜਦੋਂ ਕਿਸੇ ਲਹਿਰ ਨਾਲ ਧੱਕਾ ਹੁੰਦਾ ਹਰ ਵਾਰ ਹੀ ਉਹਨੂੰ ਅੰਗ ਕੇ ਵੀ ਇਹ ਕੀ ਹੈ, ਸਾਰੀ ਗੱਲ ਨੂੰ ਪੜਤਾਲ ਕੇ ਵੀ ਇਹ ਕੀ ਹੈ ਤੇ ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ, ਸੋਚ ਕੇ ਸਾਡਾ ਚੱਕਿਆ ਹੋਇਆ ਕਦਮ।
ਜੀ, ਹੂੰ।
BJP ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਪਾ।
ਕਿਹੜੇ ਕਿਹੜੇ ਆਗੂ ਨੇ ਜਿਨ੍ਹਾਂ ਦੇ ਘਰ ਘੇਰਨ ਜਾ ਰਹੇ ਹੋ BJP ਦੇ?
BJP ਦੇ ਪ੍ਰਧਾਨ ਨੇ ਜੀ ਸੁਨੀਲ ਜਾਖੜ
ਜੀ,
ਸਾਬਕਾ ਮੁੱਖ ਮੰਤਰੀ ਅਮਰਿੰਦਰ ਸਾਹਿਬ ਨੇ ਉਹਨਾਂ ਦੇ ਘਰ ਮੂਹਰੇ ਤੇ ਇੱਕ ਕੇਵਲ ਢਿੱਲੋਂ ਹੈ ਇਹਨਾਂ ਦਾ BJP ਦਾ ਆਗੂ ਹੈ ਸੀਨੀਅਰ ਬਰਨਾਲੇ ਤੋਂ।
ਜੀ, ਕੀ Joginder Singh Ugraha ਹੁਣੀ ਵੀ ਅਗਵਾਈ ਕਰਦੇ ਹੋਏ ਕਾਫਲਿਆਂ ਨੂੰ ਰਵਾਨਾ ਕਰਨਗੇ ਦਿੱਲੀ ਵੱਲ ਨੂੰ?
ਕੋਈ ਦਿੱਲੀ ਪਹੁੰਚਿਆ ਤਾਂ ਨਹੀਂ, ਪੰਜਾਬ ਦੇ ਵਿੱਚ ਕੌਣ ਕਿੱਥੇ ਬੈਠਾ ਹੈ।
ਜੀ।
ਖਨੌਰੀ ਵੀ ਪੰਜਾਬ 'ਚ ਹੈ, ਸ਼ੰਭੂ ਵੀ ਪੰਜਾਬ 'ਚ ਹੈ, ਪਟਿਆਲਾ ਵੀ ਪੰਜਾਬ 'ਚ ਹੈ, ਅਬੋਹਰ ਵੀ ਪੰਜਾਬ 'ਚ ਹੈ।
ਹੂੰ। ਜੀ। ਹੂੰ।
ਨਾਕੇ ਸਰਕਾਰ ਨੇ ਲਾਏ,
ਹੂੰ।
ਵਾਣੀ ਦੀਆਂ ਬਾਸ਼ਨਾਂ ਪਾਣੀ ਨੇ ਵੇਖੀਆਂ।
ਹੂੰ।
ਅਸੀਂ ਗਦਾਰ, ਅਸੀਂ ਡਰਪੋਕ, ਸਾਨੂੰ ਸਵਾਲ ਵੀ ਤੁਸੀਂ ਦਿੱਲੀ ਕਿਉਂ ਨਹੀਂ ਗਏ?
ਹੂੰ। ਕਿਸਾਨ ਲੀਡਰ ਦਾ ਵੀ ਕਿਸੇ ਦਾ ਫੋਨ ਆਇਆ ਤੁਹਾਨੂੰ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਇਸ ਪਾਸੇ ਨੂੰ, ਇਧਰਲੇ ਬੰਨੇ ਨੂੰ? ਕਿਸੇ ਨਾਲ ਹੋਈ ਜੀ ਤੁਹਾਡੀ ਗੱਲਬਾਤ?
ਜੇ ਕਿਸੇ ਲੀਡਰ ਦੀ ਇਸ ਤਰ੍ਹਾਂ ਦੀ ਪਹੁੰਚ ਹੋਵੇਗੀ ਤਾਂ ਉਹਨੂੰ ਅਸੀਂ ਫਿਰ ਮਿਲ ਬੈਠ ਕੇ ਫਿਰ ਇਹ ਦੋ ਤਿੰਨ ਜਥੇਬੰਦੀਆਂ ਕਿਉਂ ਸੰਘਰਸ਼ 'ਚ ਹੁੰਦੀਆਂ, ਇਹ ਪੰਜਾਬ ਦੀਆਂ 38 ਜਥੇਬੰਦੀਆਂ ਬਾਹਰ ਕਿਉਂ ਹੁੰਦੀਆਂ ਜੀ?
ਹੂੰ। ਹੂੰ।
ਫਿਰ ਇਹ ਤਾਂ ਪੰਜਾਬ ਦੇ ਸਾਰੇ ਲੋਕਾਂ ਦੇ ਕਾਫਲੇ ਜਾਣੇ ਸੀ ਨਾ ਉੱਥੇ ਉਧਰ ਨੂੰ। ਵੀ ਹਰ ਇੱਕ ਬੰਦੇ ਦੇ ਵਿੱਚ ਕੁਛ ਨਾ ਕੁਛ ਗਲਤ ਫਹਿਮੀਆਂ ਇਸ ਤਰ੍ਹਾਂ ਹੋ ਜਾਂਦੀਆਂ ਨੇ ਵੀ ਯਾਰ ਮੈਂ ਸਭ ਤੋਂ ਸਿਆਣਾ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਲੜਾਕੂ।
ਹੂੰ। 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 ਹੂੰ।
ਇਹ ਗੱਲ ਮੈਨੂੰ ਇਹ ਲੱਗਦਾ ਵੀ ਸਾਨੂੰ ਅਸੀਂ ਜਿੰਨੇ ਵੀ ਹਾਂ ਅਸੀਂ ਪੰਜਾਬ 'ਚ ਸਾਡੀ ਪਰਸੈਂਟੇਜ ਨਹੀਂ ਕੋਈ ਬਣਦੀ, ਅਸੀਂ ਸਾਡੀ ਗਿਣਤੀ ਇੰਨੀ ਕੁ ਹੈ ਤੇ ਸਟੇਟ ਦੇ ਨਾਲ ਅਸੀਂ ਜਾ ਕੇ ਭਿੜ ਜਾਈਏ ਤੇ ਸਟੇਟ ਨੂੰ ਅਸੀਂ ਧੱਕ ਕੇ ਗਾਂਹ ਦਿੱਲੀ ਵੱਲ ਨੂੰ ਲੈ ਜਾਈਏ ਜਾਂ ਸਟੇਟ ਨੂੰ ਦਿੱਲੀਓਂ ਬਾਹਰ ਕੱਢ ਦਈਏ, ਨਾ ਹੀ ਮਾਸ ਮੂਵਮੈਂਟ ਦਾ ਇਹੋ ਜਿਹਾ ਪੈਂਤੜਾ ਹੁੰਦਾ ਹੈ, ਨਾ ਹੀ ਮਾਸ ਮੂਵਮੈਂਟ ਦੀ ਇਹੋ ਜਿਹੀ ਹਾਲਤ।
ਜੀ, ਹੂੰ। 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 ਹੂੰ।
ਮੈਂ ਅੰਮ੍ਰਿਤਪਾਲ ਨੂੰ ਛੋਕਰਾ ਹੀ ਕਿਹਾ ਸੀ ਨਾ, ਆਪਦਾ ਸ਼ਬਦ ਵਾਪਸ ਲੈ ਲਿਆ।
ਜੀ।
ਹਾਂ, ਜੇ ਇਹ ਸ਼ਬਦ ਮਤਲਬ ਗਲਤ ਹੋਇਆ, ਜਦੋਂ ਅੰਮ੍ਰਿਤਪਾਲ ਤੇ ਜ਼ਬਰ ਹੋਇਆ ਉਦੋਂ ਸਭ ਤੋਂ ਪਹਿਲਾਂ ਮੁਜ਼ਾਹਰੇ ਅਸੀਂ ਕੀਤੇ, ਉਹ ਸਾਡੋਂ ਹਰਮਨ ਪਿਆਰਾ ਬਣ ਗਿਆ ਸੀ।
ਹੂੰ। ਹੂੰ।
ਕੀ ਇਹ ਹੀਰੋਇਜ਼ਮ ਨੇ ਜਿਹੜੀ ਨਾ ਹੀਰੋਇਜ਼ਮ ਹੁੰਦੀ ਆ ਵੀ ਲਾਲ ਕਿਲੇ ਤੇ ਝੰਡਾ ਚੜ੍ਹਤਾ, ਲਾਲ ਕਿਲੇ ਤੇ ਐਂ ਕਰਤਾ, ਲਾਲ ਕਿਲੇ ਤੇ ਬਹਿ ਗਏ ਜੀ ਅਸੀਂ, ਆਹ ਇਹ ਡਰਪੋਕ ਨੇ, ਅਸੀਂ ਨਿਡਰ ਹਾਂ, ਅਸੀਂ ਗਾਂਹ ਵਾਗੇ, ਇਹ ਪਿੱਛੇ ਹੈ।
ਹੂੰ। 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 ਹੂੰ।
ਇਹੋ ਜਿਹੇ ਪੈਂਤੜੇ, ਇਹੋ ਜਿਹੇ ਮੋੜ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਆਏ ਨੇ। ਸਾਡੇ ਕੋਲ ਲੀਡਰ ਹੈਗਾ, ਪਰ ਅਸੀਂ ਵੀ ਸਾਡੀ ਵੀ ਔਕਾਤ ਨਹੀਂ ਵੀ ਅਸੀਂ ਸਟੇਟ ਦੇ ਨਾਲ ਇਕੱਲੇ ਜਿੱਡੇ ਵੱਡੇ ਮਸਲੇ ਨੇ ਇਹਨਾਂ ਨੂੰ ਇਕੱਲੇ ਸੁਲਝਾ ਸਾਰੀਆਂ ਜਿਣਸਾਂ ਤੇ ਸਰਕਾਰੀ ਖਰੀਦ ਲੈ ਕੇ ਗਰੰਟੀ ਕਾਨੂੰਨ ਬਣਾਉਣਾ ਇਹ ਐਡੀ ਛੋਟੀ ਗੱਲ ਨਹੀਂ ਹੈ।
ਹੂੰ। ਜੀ ਜੀ। ਹੂੰ।
ਮੈਨੂੰ ਨਹੀਂ ਲੱਗਦਾ ਵੀ ਜਿਹੀ ਜੀ ਇਹਨਾਂ ਦੀ ਹਾਲਤ ਹੈ ਵੀ ਇਹ ਕਿਸੇ ਕਿਨਾਰੇ ਲਾ ਸਕਣ।
central government ਤੁਹਾਨੂੰ ਲੱਗਦਾ ਨਹੀਂ ਗਾ ਕਿ ਕੋਈ ਮੰਨੂਗੀ?
ਬਿਲਕੁਲ। central government ਕਿਸੇ ਵੀ ਸੂਰਤ 'ਚ MSP ਦਾ ਗਰੰਟੀ ਕਾਨੂੰਨ ਬਣਾ ਦੇ, ਬੇਸ਼ੱਕ ਪਰ ਸੰਸਥਾ ਤੋਂ ਬਾਹਰ ਹੋਣ ਦੀ ਹਾਲਤ 'ਚ ਹੋਵੇ, ਮੈਨੂੰ ਲੱਗਦਾ ਨਹੀਂ। ਇਹ ਵੱਡੀਆਂ ਗੱਲਾਂ ਨੇ।
MSP ਸਮੇਤ ਕਈ ਮੁੱਦਿਆਂ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। shambhu border ਦੇ ਉੱਪਰ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਹੈ ਔਰ ਉਧਰੋਂ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਦੇ ਆਗੂ Joginder Singh Ugraha, ਉਹਨਾਂ ਨੇ ਵੀ ਐਲਾਨ ਕੀਤਾ। ਤਾਂ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਧੰਨਵਾਦ ਜੀ, ਧੰਨਵਾਦ।
ਉਗਰਾਹਾਂ ਸਾਹਿਬ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ, ਕਿਉਂਕਿ ਇਸ ਵਾਰ ਕੁਝ ਜਥੇਬੰਦੀਆਂ ਆਈਆਂ ਨੇ ਜਿਨ੍ਹਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਔਰ ਸਰਕਾਰ ਦੇ ਨਾਲ ਟੇਬਲ ਟਾਕ ਵੀ ਚੱਲ ਰਹੀ ਹੈ, ਮੀਟਿੰਗਾਂ ਦਾ ਦੌਰ ਵੀ ਸ਼ੁਰੂ ਹੈ, ਤੁਸੀਂ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਔਰ ਤੁਹਾਡੀ ਹਮਾਇਤ ਦਾ ਵੀ ਤੁਸੀਂ ਕਹਿੰਦੇ ਐਲਾਨ ਕਰ ਰਹੇ ਹੋ?
ਦੇਖੋ ਜੀ, ਜਥੇਬੰਦੀਆਂ ਨੂੰ ਹੈ ਅਧਿਕਾਰ, ਕੋਈ ਵੀ ਜਥੇਬੰਦੀ ਆਪਦੇ ਤੌਰ ਤੇ ਕੋਈ ਅੰਦੋਲਨ ਲਿਖ ਸਕਦੀ ਹੈ। ਅੱਡ ਫਾਰਮ ਹੈ ਇਹਨਾਂ ਦਾ, ਜਿਹੜਾ ਸੰਯੁਕਤ ਮੋਰਚੇ ਤੋਂ ਥੋੜ੍ਹਾ ਜਿਹਾ ਦਿੱਲੀ ਮੋਰਚੇ ਤੋਂ ਬਾਅਦ ਇਹ ਅੱਡ ਇਹਨਾਂ ਨੇ ਸੰਯੁਕਤ ਗੈਰ ਰਾਜਨੀਤਿਕ ਬਣਾ ਲਿਆ ਸੀ ਮੋਰਚਾ। ਕੋਈ ਜਥੇ ਸੰਯੁਕਤ ਮੋਰਚੇ ਦਾ ਮਤਲਬ ਤਾਂ ਲਿਖਿਆ ਹੋਇਆ ਪ੍ਰੋਗਰਾਮ ਤਾਂ ਹੈ ਨਹੀਂ ਸੀ ਇਹਨਾਂ ਦੇ ਆਪਦੇ ਲਿਖਿਆ ਹੋਇਆ ਪ੍ਰੋਗਰਾਮ ਸੀਗਾ, ਉਹ 'ਚ ਆਏ ਨੇ, ਇਹਨਾਂ ਨੂੰ ਅਧਿਕਾਰ ਹੀ ਹੈ ਲਿਖਣ ਦਾ।
ਜੀ,
ਅਸੀਂ ਤਾਂ ਸਿਰਫ ਇਸ ਗੱਲ ਦੀ ਖਾਤਰ ਵੀ ਉੱਥੇ ਸਰਕਾਰ ਨੇ ਰੋਕਾਂ ਲਾਈਆਂ ਨੇ, ਇਹਨਾਂ ਜਮਹੂਰੀ ਅਧਿਕਾਰ ਤੇ ਛਾਪਾ ਇਹਨਾਂ ਦਾ, ਇਹ ਲੋਕਤੰਤਰ ਦਾ ਘਾਣ ਹੈ।
ਜੀ।
ਅਸੀਂ ਤਾਂ ਇਸ ਗੱਲ ਨੂੰ ਲੈ ਕੇ ਮਤਲਬ ਇੱਕ ਤਾਂ ਸਾਡਾ ਇਹ ਹੈ ਵੀ ਇਹ ਜਿਹੜਾ ਜ਼ਬਰ ਹੈ, ਇਹਨਾਂ ਦਾ ਧੱਕਾ ਹੋਇਆ, ਇਹਨਾਂ ਨੂੰ ਰੋਕਿਆ, ਇਹ ਸਰਕਾਰ ਨੇ ਗੋਲੀਆਂ ਚਲਾਈਆਂ ਨੇ, ਇਹਦੀ ਨਿੰਦਿਆ ਕਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ। ਦੂਜੀ ਗੱਲ ਹੈ, ਜਿਹੜੀਆਂ ਮੰਗਾਂ ਤੇ ਇਹ ਸਾਥੀ ਗਏ ਨੇ, ਉਹ ਸੰਯੁਕਤ ਮੋਰਚੇ ਨੇ ਦਿੱਲੀ ਤੋਂ ਰਹਿੰਦੀਆਂ ਮੰਗਾਂ ਤੇ ਇਹ ਸੰਘਰਸ਼ ਹੈ, ਉਹ ਸਾਡੀਆਂ ਵੀ ਮੰਗਾਂ ਨੇ, ਇਹਨਾਂ ਦੀਆਂ ਸਾਡੀਆਂ ਸਾਂਝੀਆਂ ਮੰਗਾਂ ਨੇ ਸਾਰੀ ਲਹਿਰ ਦੀਆਂ।
ਜੀ ਜੀ।
ਅਸੀਂ ਉਹ ਮੰਗਾਂ ਦਾ ਸਮਰਥਨ ਕਰਦੇ ਹਾਂ। ਜਿੱਥੋਂ ਤੱਕ ਹੈਗਾ ਸਾਡੇ ਮੈਦਾਨ ਚ ਆਉਣ ਦੀ ਗੱਲ ਤੁਸੀਂ ਕੀਤੀ ਹੈ ਅਸੀਂ ਕੋਈ ਨਾ ਇਹ ਮੈਦਾਨ ਚ ਇਹਨਾਂ ਦੀ ਖਾਤਰ ਆਏ ਹਾਂ
ਜੀ, ਜੀ,
ਨਾ ਹੀ ਅਸੀਂ ਕਿਸੇ ਬੰਦੇ ਦੀ ਖਾਤਰ ਮੈਂ ਇੱਥੇ ਆਇਆ। ਅਸੀਂ ਤਾਂ ਇੱਕ ਲਹਿਰ ਦੀ ਖਾਤਰ, ਜਦੋਂ ਕਿਸੇ ਲਹਿਰ ਨਾਲ ਧੱਕਾ ਹੁੰਦਾ ਹਰ ਵਾਰੀ ਉਹਨੂੰ ਅੰਗ ਕੇ ਵੀ ਇਹ ਕੀ ਹੈ, ਸਾਰੀ ਗੱਲ ਨੂੰ ਪੜਤਾਲ ਕੇ ਵੀ ਇਹ ਕੀ ਹੈ ਤੇ ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ, ਸੋਚ ਕੇ ਸਾਡਾ ਚੱਕਿਆ ਹੋਇਆ ਕਦਮ ਹੈ।
ਜੀ,
ਅਸੀਂ ਇਹਦੇ ਚ ਸਮਝਦੇ ਹਾਂ ਵੀ ਇਹ ਧੱਕੜਸ਼ਾਹੀ ਅੱਜ ਕਿਸੇ ਲਹਿਰ ਦੇ ਕਿਸੇ ਹਿੱਸੇ ਦਾ ਹੋ ਜਾਂਦੀ ਹੈ, ਤਾਂ ਇਹ ਗੱਲ ਨੂੰ ਐ ਨਹੀਂ ਸਮਝਣਾ ਚਾਹੀਦਾ ਵੀ ਉਹਨਾਂ ਨਾਲ ਹੋਈ ਹੈ, ਇਹ ਸਮਝਦੇ ਵੀ ਸਾਡੇ ਨਾਲ ਹੀ ਹੋਈ ਹੈ ਅਸੀਂ ਇਸ ਕਰਕੇ ਇਹਦਾ ਸਾਰੇ ਪ੍ਰੋਗਰਾਮ ਨੂੰ ਛੱਡ ਕੇ ਅਸੀਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ ਕੱਲ੍ਹ ਅਸੀਂ 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ ਨੇ ਤੇ ਹੁਣ ਅਸੀਂ 17 ਅੱਜ ਭਾਰਤ ਬੰਦ ਸੀਗਾ, ਉਹਦੇ 'ਚ ਸੀਗੇ, ਤੇ ਕੱਲ੍ਹ ਤੋਂ ਅਸੀਂ ਟੋਲ ਪਲਾਜ਼ੇ ਸਾਰੇ ਪੰਜਾਬ ਦੇ ਫ੍ਰੀ ਕਰਨੇ ਨੇ ਤੇ ਤਿੰਨ ਵੱਡੇ BJP ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਪਾਏ।
ਜੀ। ਜੀ, ਕਿਹੜੇ ਕਿਹੜੇ ਆਗੂ ਨੇ ਜਿਨ੍ਹਾਂ ਦੇ ਘਰ ਘੇਰਨ ਜਾ ਰਹੇ ਹੋ BJP ਦੇ?
BJP ਦੇ ਪ੍ਰਧਾਨ ਨੇ ਜੀ ਸੁਨੀਲ ਜਾਖੜ ਸਾਬਕਾ ਮੁੱਖ ਮੰਤਰੀ ਅਮਰਿੰਦਰ ਸਾਹਿਬ ਨੇ, ਉਹਨਾਂ ਦੇ ਘਰ ਮੂਹਰੇ ਤੇ ਇੱਕ ਕੇਵਲ ਢਿੱਲੋਂ ਹੈ, ਇਹਨਾਂ ਦਾ BJP ਦਾ ਆਗੂ ਹੈ ਸੀਨੀਅਰ ਬਰਨਾਲੇ ਤੋਂ, ਉਹਨਾਂ ਦੇ।
ਜੀ, ਜੀ, ਠੀਕ ਹੈ। ਔਰ ਉਗਰਾਹਾਂ ਸਾਹਿਬ, ਇਸ ਚੀਜ਼ ਨੂੰ ਲੋਕ ਬਹੁਤ ਵੇਟ ਵੀ ਕਰ ਰਹੇ ਆ ਕਿ ਬਾਕੀ ਜਥੇਬੰਦੀਆਂ, ਕਿਉਂਕਿ ਬਹੁਤ ਸੂਝ-ਬੂਝ ਵਾਲੇ ਆਗੂ ਹੋ ਤੁਸੀਂ ਵੀ ਔਰ ਤੁਹਾਡੀ ਜਥੇਬੰਦੀ ਬਹੁਤ ਡਿਸਿਪਲਿਨ ਦੇ ਵਿੱਚ ਵੀ ਰਹਿੰਦੀ ਹੈ ਔਰ ਬਹੁਤ ਵੱਡੀ ਜਥੇਬੰਦੀ ਦੇ ਤੌਰ ਤੇ ਵੀ ਜਾਣੀ ਜਾਂਦੀ ਹੈ, ਪੂਰੇ ਦੇਸ਼ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਹੁੰਦੀ ਹੈ, ਤਾਂ ਕੀ Joginder Singh Ugraha ਹੁਣੀ ਵੀ ਅਗਵਾਈ ਕਰਦੇ ਹੋਏ ਕਾਫਲਿਆਂ ਨੂੰ ਰਵਾਨਾ ਕਰਨਗੇ delhi ਵੱਲ ਨੂੰ?
ਕਿੱਧਰ ਜੀ?
delhi ਵੱਲ ਨੂੰ, ਜਿਸ ਤਰੀਕੇ ਨਾਲ ਇਹ ਕਿਸਾਨ ਜਥੇਬੰਦੀਆਂ ਗਈਆਂ, ਇਹਨਾਂ ਦੀ ਹਮਾਇਤ ਦੇ ਵਿੱਚ ਵੀ ਕੋਈ
ਕੌਣ ਵਗ ਗਿਆ ਜੀ delhi?
ਨਹੀਂ, delhi ਵਾਲੇ ਪਾਸੇ ਨੂੰ ਕੂਚ ਕੀਤਾ ਜਿਸ ਤਰੀਕੇ ਦੇ ਨਾਲ, ਜਿਵੇਂ shambhu border ਦੇ ਉੱਪਰ ਰੋਕਿਆ ਗਿਆ।
delhi ਵਾਲੇ ਪਾਸੇ ਨੂੰ ਜੇ ਅਸੀਂ ਕਹਿ ਦਈਏ ਵੀ ਅਮਰਿੰਦਰ ਦਾ ਘਰ ਵੀ delhi ਵੱਲ ਨੂੰ ਹੀ ਹੈ ਜੀ। ਕੋਈ delhi ਪਹੁੰਚਿਆ ਤਾਂ ਨਹੀਂ। ਪੰਜਾਬ ਦੇ ਵਿੱਚ ਕੌਣ ਕਿੱਥੇ ਬੈਠਾ ਹੈ ਖਨੌਰੀ ਵੀ ਪੰਜਾਬ 'ਚ ਹੈ, ਸ਼ੰਭੂ ਵੀ ਪੰਜਾਬ 'ਚ ਹੈ, ਪਟਿਆਲਾ ਵੀ ਪੰਜਾਬ 'ਚ ਹੈ, ਅਬੋਹਰ ਵੀ ਪੰਜਾਬ 'ਚ ਹੈ।
ਜੀ?
ਉਹ ਉੱਥੇ ਆਪਦੇ ਮੋਰਚਿਆਂ ਤੇ ਨਾਕੇ ਲਾ ਕੇ ਬੈਠੇ ਨੇ, ਉਹਨਾਂ ਦੇ ਪੜਾਅ ਤੇ ਬੈਠੇ ਨੇ। ਅਸੀਂ ਇਸੇ ਸੰਘਰਸ਼ ਦੇ ਵਿੱਚ ਅਸੀਂ ਟੋਲ ਪਲਾਜ਼ਾ ਤੇ ਬੈਠੇ ਹਾਂ, BJP ਦੇ ਆਗੂਆਂ ਦੇ ਘਰਾਂ ਮੂਹਰੇ ਬੈਠੇ ਹਾਂ। ਕੱਲ੍ਹ ਅਸੀਂ ਰੇਲਾਂ ਤੇ ਬੈਠੇ ਸੀ, ਅੱਜ ਅਸੀਂ ਸੜਕਾਂ ਤੇ ਬੈਠੇ।
ਉਗਰਾਹਾਂ ਸਾਹਿਬ, ਕੋਈ ਲੋਕ ਕਿਸਾਨ ਲੀਡਰ ਦਾ ਵੀ ਕਿਸੇ ਦਾ ਫੋਨ ਆਇਆ ਤੁਹਾਨੂੰ ਵੀ ਆਪਾਂ ਇਕੱਠੇ ਹੋ ਕੇ ਚੱਲੀਏ ਇਸ ਪਾਸੇ ਨੂੰ, ਇਧਰਲੇ ਬੰਨੇ ਨੂੰ, ਕਿਸੇ ਨਾਲ ਹੋਈ ਜੀ ਤੁਹਾਡੀ ਗੱਲਬਾਤ?
ਜੇ ਕਿਸੇ ਲੀਡਰ ਦੀ ਇਸ ਤਰ੍ਹਾਂ ਦੀ ਪਹੁੰਚ ਹੋਵੇ ਜੀ, ਤਾਂ ਉਹਨੂੰ ਅਸੀਂ ਫਿਰ ਮਿਲ ਬੈਠ ਕੇ ਫਿਰ ਇਹ ਦੋ ਤਿੰਨ ਜਥੇਬੰਦੀਆਂ ਕਿਉਂ ਸੰਘਰਸ਼ 'ਚ ਹੁੰਦੀਆਂ, ਇਹ ਪੰਜਾਬ ਦੀਆਂ 38 ਜਥੇਬੰਦੀਆਂ ਬਾਹਰ ਕਿਉਂ ਹੁੰਦੀਆਂ ਜੀ? ਫਿਰ ਇਹ ਤਾਂ ਪੰਜਾਬ ਦੇ ਸਾਰੇ ਲੋਕਾਂ ਦੇ ਕਾਫਲੇ ਜਾਣੇ ਸੀ ਨਾ ਉੱਥੇ ਉਧਰ ਨੂੰ।
ਜੀ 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 ਜੀ। ਇਹ ਹੋਇਆ ਕਿਉਂ ਉਗਰਾਹਾਂ ਸਾਹਿਬ ਇਸ ਤਰੀਕੇ ਦੇ ਨਾਲ? ਤੁਹਾਨੂੰ ਲੱਗਦਾ ਕਿ ਤਾਲਮੇਲ ਦੀ ਕਮੀ ਵੀ ਰਹਿ ਗਈ ਕਿ ਤੁਹਾਡੇ ਨਾਲ ਵਿਚਾਰ ਵਟਾਂਦਰਾ ਹੁੰਦਾ ਜਾਂ ਹੋਰ ਲੀਡਰਾਂ ਨਾਲ ਵੀ ਹੁੰਦਾ ਤਾਂ ਸ਼ਾਇਦ ਇਕੱਠੇ ਬਹਿ ਕੇ ਚੱਲਦੇ ਤਾਂ ਮੈਨੂੰ ਲੱਗਦਾ ਕਿ ਰੋਕਾਂ ਵੀ ਟੁੱਟ ਜਾਂਦੀਆਂ ਔਰ ਸਰਕਾਰ ਹੋਰ ਬਹੁਤ ਜਲਦੀ ਆਉਂਦੀ ਲਾਈਨ ਦੇ ਉੱਪਰ।
ਮੈਂ ਚਲ ਇਹਦੇ ਵਾਸਤੇ ਹੁਣ ਕਿਹੜੇ ਸ਼ਬਦ ਵਰਤਾਂ ਵੀ ਹਰ ਇੱਕ ਬੰਦੇ ਦੇ ਵਿੱਚ ਕੁਛ ਨਾ ਕੁਛ ਗਲਤ ਫਹਿਮੀਆਂ ਇਸ ਤਰ੍ਹਾਂ ਹੋ ਜਾਂਦੀਆਂ ਨੇ ਵੀ ਯਾਰ ਮੈਂ ਸਭ ਤੋਂ ਸਿਆਣਾ, ਮੈਂ ਸਭ ਤੋਂ ਵੱਡਾ, ਮੈਂ ਸਭ ਤੋਂ ਲੜਾਕੂ। ਇਹ ਗੱਲ ਮੈਨੂੰ ਐ ਲੱਗਦਾ ਵੀ ਸਾਨੂੰ ਅਸੀਂ ਜਿੰਨੇ ਵੀ ਹਾਂ ਅਸੀਂ ਪੰਜਾਬ 'ਚ ਸਾਡੀ ਪਰਸੈਂਟੇਜ ਨਹੀਂ ਕੋਈ ਬਣਦੀ, ਅਸੀਂ ਸਾਡੀ ਗਿਣਤੀ ਇੰਨੀ ਕੁ ਹੈ, ਤੇ ਸਟੇਟ ਦੇ ਨਾਲ ਅਸੀਂ ਜਾ ਕੇ ਭਿੜ ਜਾਈਏ ਤੇ ਸਟੇਟ ਨੂੰ ਅਸੀਂ ਧੱਕ ਕੇ ਗਾਂਹ delhi ਵੱਲ ਨੂੰ ਲੈ ਜਾਈਏ ਜਾਂ ਸਟੇਟ ਨੂੰ ਦਿੱਲੀੋਂ ਬਾਹਰ ਕੱਢ ਦਈਏ, ਨਾ ਹੀ ਮਾਸ ਮੂਵਮੈਂਟ ਦਾ ਇਹੋ ਜਿਹਾ ਪੈਂਤੜਾ ਹੁੰਦਾ ਹੈ, ਨਾ ਹੀ ਮਾਸ ਮੂਵਮੈਂਟ ਦੀ ਇਹੋ ਜਿਹੀ ਹਾਲਤ ਹੈ।
ਜੀ,
ਤੁਸੀਂ ਸਾਡੇ ਵਿੱਚ ਰਹੇ ਹੋ delhi ਮੋਰਚੇ 'ਚ।
ਜੀ ਬਿਲਕੁਲ ਜੀ।
ਜਿਹੜਾ delhi ਮੋਰਚੇ ਦਾ ਪੈਂਤੜਾ ਤੇ ਸਾਥੀ ਉਦੋਂ ਹੀ ਇਸ ਤਰ੍ਹਾਂ ਦੇ ਪੈਂਤੜੇ ਲੈਂਦੇ ਰਹੇ ਹੈ। 26 ਜਨਵਰੀ ਵਾਲੇ ਦਿਨ ਇਸ ਅੰਦੋਲਨ ਨੇ ਖਤਮ ਹੋ ਜਾਣਾ ਸੀ ਜੇ ਸੂਝ-ਬੂਝ ਨਾ ਹੁੰਦੀ ਆਗੂਆਂ ਤੇ। ਉਹੀ ਪੈਂਤੜਾ ਜੋ 26 ਜਨਵਰੀ ਵਾਲੇ ਦਿਨ ਘੋਲ ਨੂੰ ਨੁਕਸਾਨ ਕਰਨ ਵਾਲੇ ਸੀ, ਉਹ ਤੋਂ ਸਿੱਖੇ ਨਹੀਂ ਸਾਥੀ। ਅੱਜ ਵੀ ਉਸ ਪੈਂਤੜੇ ਨੇ ਉਹਦੇ ਨੂੰ ਦਰੁਸਤ ਮੰਨਦੇ
ਹੂੰ ਹੂੰ
ਆਏ। ਮੈਂ ਸਿਰਫ ਨਾ ਅਸਲ 'ਚ ਸਾਥੀ ਇਹ ਹੁੰਦੀ ਆ ਵਿਕਰਮ ਜੀ ਵੀ ਇੱਕ ਦੂਜੇ ਇਹ ਆਪਦੇ ਪੋਜੀਸ਼ਨ ਤੋਂ ਜੇ ਮੈਂ ਤੋਂ ਕੋਈ ਗਲਤੀ ਹੋ ਗਈ, ਸਾਨੂੰ ਕੋਈ ਗੁਰੇਜ਼ ਨਹੀਂ, ਅਸੀਂ ਤੁਹਾਡੇ ਸਾਹਮਣੇ ਮਾਫੀ ਵੀ ਮੰਗ ਸਕਦੇ।
ਜੀ
ਤੁਸੀਂ ਆਮ ਮੀਡੀਆ ਨਾਲ ਜੁੜੇ ਹੋਏ ਹੋ।
ਜੀ ਜੀ।
ਮੈਂ ਅੰਮ੍ਰਿਤਪਾਲ ਨੂੰ ਛੋਕਰਾ ਹੀ ਕਿਹਾ ਸੀ ਨਾ, ਆਪਦਾ ਸ਼ਬਦ ਵਾਪਸ ਲੈ ਲਿਆ ਸੀ।
ਬਿਲਕੁਲ, ਤੁਸੀਂ ਕਿਹਾ ਸੀ, ਬਿਲਕੁਲ।
ਹਾਂ, ਜੇ ਇਹ ਸ਼ਬਦ ਮਤਲਬ ਗਲਤ ਹੋਇਆ। ਜਦੋਂ ਅੰਮ੍ਰਿਤਪਾਲ ਤੇ ਜ਼ਬਰ ਹੋਇਆ, ਉਦੋਂ ਸਭ ਤੋਂ ਪਹਿਲਾਂ ਮੁਜ਼ਾਹਰੇ ਅਸੀਂ ਕੀਤੇ, ਉਹ ਸਾਡੂ ਹਰਮਨ ਪਿਆਰਾ ਬਣ ਗਿਆ ਸੀ ਕੀ।
ਤੁਸੀਂ protest ਕੀਤੇ ਸੜਕਾਂ ਤੇ ਤੁਸੀਂ?
protest ਕੀਤੇ ਅਸੀਂ। ਅਸੀਂ ਇਹ ਕਹਿੰਦੇ ਵੀ ਇਹ ਅਸਲ 'ਚ ਸਾਥੀ ਉਹ ਪੈਂਤੜਾ ਜਿਹੜੇ ਪੈਂਤੜੇ ਨੇ ਲੋਕਾਂ ਨੇ ਕਿਹਾ ਵੀ ਨੁਕਸਾਨ ਹੈ, ਇਹ ਹੀਰੋਇਜ਼ਮ ਨੇ ਜਿਹੜੀ ਨਾ ਹੀਰੋਇਜ਼ਮ ਹੁੰਦੀ ਆ ਵੀ ਲਾਲ ਕਿਲੇ ਤੇ ਝੰਡਾ ਚੜ੍ਹਤਾ, ਲਾਲ ਕਿਲੇ ਤੇ ਐਂ ਕਰਤਾ, ਲਾਲ ਕਿਲੇ 'ਚ ਬਹਿ ਗਏ ਜੀ ਅਸੀਂ, ਆਹ ਇਹ ਡਰਪੋਕ ਨੇ, ਅਸੀਂ ਨਿਡਰ ਹਾਂ, ਅਸੀਂ ਗਾਂਹ ਵਗ ਗਏ, ਇਹ ਪਿੱਛੇ ਹੈ। ਇਹੋ ਜਿਹੇ ਪੈਂਤੜੇ, ਇਹੋ ਜਿਹੇ ਮੋੜ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਆਏ ਨੇ। ਤੁਸੀਂ ਸੁਣਿਆ ਹੋਣਾ 26 ਨਵੰਬਰ ਨੂੰ ਅਸੀਂ ਨਹੀਂ ਗਏ ਵਧੇ ਗਾਹਾਂ ਖਨੌਰੀ ਤੋਂ ਨਹੀਂ ਵਧੇ ਅਸੀਂ, shambhu border ਤੋਂ ਨਹੀਂ, ਆਪਣੇ ਡੱਬਵਾਲੀ border ਤੋਂ ਨਹੀਂ ਵਧੇ, ਅਸੀਂ ਨਹੀਂ ਵਧੇ।
ਖਨੌਰੀ border ਤੋਂ।
ਸਾਨੂੰ ਡਰਪੋਕ ਕਿਹਾ। ਅਸੀਂ ਨੇ ਸੰਯੁਕਤ ਮੋਰਚੇ ਦੀਆਂ ਉਹ ਹਦਾਇਤਾਂ ਮੰਨੀਆਂ ਵੀ ਜਿੱਥੇ ਰੁਕਣਗੇ ਰੁਕਣਾ, ਇਕੱਠੇ ਰੁਕਾਂਗੇ, ਉੱਥੇ ਮੋਰਚੇ ਲਾ ਕੇ ਬੈਠਾਂਗੇ, ਇਕੱਠਾ ਫੈਸਲਾ ਕਰਾਂਗੇ। ਪਰ ਦੂਜੇ ਸਾਥੀ ਟੱਪ ਗਏ। ਉਹ ਕਹਿੰਦੇ ਵੀ ਸਾਨੂੰ ਨੌਜਵਾਨ ਟਪਾ ਕੇ ਲੈ ਗਏ, ਨੌਜਵਾਨ ਕਹਿੰਦੇ ਅਸੀਂ ਟਪਾ ਕੇ ਲੈ ਗਏ, ਇਹ ਤਾਂ ਗਾਂਹ ਜਾਣ ਨੂੰ ਤਿਆਰ ਨਹੀਂ ਸੀ। ਅਸੀਂ ਗਾਲਾਂ ਤਾਂ ਖਾਧੀਆਂ, ਪਰ ਅਸੀਂ ਉਹਨਾਂ ਦੀ ਮਤਲਬ ਆਪਦੀ ਗੱਲ ਜਿਹੜੀ ਸੰਯੁਕਤ ਮੋਰਚੇ ਨੇ ਪਾਸ ਕੀਤੀ ਸੀ ਉਹ ਲਾਗੂ ਕੀਤੀ। ਉਹ ਲਾਗੂ ਹੋਣ ਤੋਂ ਬਾਅਦ ਅਸੀਂ ਗਾਲਾਂ ਖਾਧੀਆਂ ਨਾ, ਤੇ ਗਾਲਾਂ ਅਸੀਂ ਹੁਣ ਵੀ ਦੇਖਣ ਨੂੰ ਮਿਲੀਆਂ। ਤੈਅ ਇਹਨਾਂ ਨੇ ਕੀਤਾ delhi ਜਾਣ ਦਾ, ਨਾਕੇ ਸਰਕਾਰ ਨੇ ਲਾਏ, ਬਾਣੀ ਦੀਆਂ ਬਖਸ਼ਿਸ਼ਾਂ ਪਾਣੀ ਨੇ ਦਿੱਤੀਆਂ। ਅਸੀਂ ਗਦਾਰ, ਅਸੀਂ ਡਰਪੋਕ। ਸਾਨੂੰ ਸਵਾਲ ਵੀ ਤੁਸੀਂ delhi ਕਿਉਂ ਨਹੀਂ ਗਏ? ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਭਲਾ ਸਾਨੂੰ ਇਸ ਗੱਲ ਦਾ ਸਵਾਲ ਵੀ delhi ਨੂੰ ਜਾਣ ਦਾ ਫੈਸਲਾ ਹੋ ਰਿਹਾ ਦਾ, ਉਹ ਅੱਡ ਜਥੇਬੰਦੀਆਂ ਨੇ, ਉਹਨਾਂ ਦਾ ਆਪਦਾ ਪ੍ਰੋਗਰਾਮ ਹੈ। ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਅਸੀਂ ਉਹਨਾਂ ਦੇ ਵਿੱਚ ਜਾ ਵੜੀਏ, ਕੱਲ੍ਹ ਨੂੰ ਹੋਏ ਨੁਕਸਾਨ ਵੀ ਆਹ ਸਾਡਾ ਨੁਕਸਾਨ ਕਰਤਾ ਜੀ ਇਹਨਾਂ ਨੇ ਤਾਂ, ਆਹ ਜਥੇਬੰਦੀ ਨੇ ਸਾਡਾ ਤਾਂ ਅਸੀਂ ਤਾਂ ਭੱਠਾ ਬਿਠਾਤਾ, ਨਾ ਕਿਸੇ ਨੇ ਬੁਲਾਏ ਨਾ ਲੈਣ ਨਾ ਦੇਣ।
ਪਰ ਇਹ ਕੋਈ ਕਾਹਲਪਨ ਦਾ ਡਿਸੀਜਨ ਸੀਗਾ ਜਿਸ ਤਰੀਕੇ ਨਾਲ, ਕਿਉਂਕਿ ਦੇਖੋ ਜਿਸ ਤਰੀਕੇ ਨਾਲ ਇੰਨੇ ਵੱਡੀ ਗਿਣਤੀ ਚਲੋ ਲੋਕ ਵੀ ਇਕੱਠੇ ਹੋ ਗਏ, ਤੁਸੀਂ ਬਹੁਤ ਸਾਲਾਂ ਤੋਂ ਇਸ ਤਰ੍ਹਾਂ ਦੀਆਂ ਮੂਵਮੈਂਟਸ ਵੀ ਦੇਖਦੇ ਰਹੇ ਹੋ, ਤੁਸੀਂ ਲਗਾਤਾਰ ਧਰਨੇ ਮੁਜ਼ਾਹਰੇ ਵੀ, ਤੁਹਾਡੀ ਜਥੇਬੰਦੀ ਦੇ ਆਗੂ ਵੀ ਯੂਪੀ ਦੇ ਵਿੱਚ ਹੋਵੇ ਭਾਵੇਂ protest ਉੱਥੇ ਵੀ ਜਾਂਦੇ ਰਹੇ, ਕਿਉਂਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਤਾਂ ਕੀ ਇਹ ਇਸ ਚੀਜ਼ ਨੂੰ ਤੁਹਾਨੂੰ ਲੱਗਦਾ ਕਿ ਪਹਿਲਾਂ ਆਰਾਮ ਨਾਲ ਸਾਰਿਆਂ ਨਾਲ ਵਿਚਾਰ ਕਰ ਲੈਣਾ ਚਾਹੀਦਾ ਸੀ? ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਜੇ ਅਸੀਂ ਸਾਰੇ ਵੀ ਇਕੱਠੇ ਹੋ ਜਾਈਏ ਤਾਂ ਵੀ ਕੋਈ ਪਰਸੈਂਟੇਜ ਨਹੀਂ ਬਣਦੀ, ਫਿਰ ਅਸੀਂ ਇੱਕ ਸਟੇਟ ਦੇ ਨਾਲ ਮੱਥਾ ਲਾਉਣ ਜਾ ਰਹੇ ਹਾਂ ਤਾਂ ਸਾਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਕਾਹਲਪਨ ਦੇ ਵਿੱਚ ਇਹ ਡਿਸੀਜਨ ਲਿਆ ਗਿਆ, ਫਿਰ ਸੋਚ ਸਮਝ ਕੇ ਸਾਰਿਆਂ ਨਾਲ ਇਕੱਠੇ ਹੋ ਕੇ ਚੱਲ ਲਿਆ ਜਾਂਦਾ ਤਾਂ ਬੈਟਰ ਸੀਗਾ, ਸਿਚੁਏਸ਼ਨ ਹੋਰ ਬੈਟਰ ਹੋ ਸਕਦੀ ਸੀ?
ਮੈਂ ਵੈਸੇ ਇਹਨੂੰ ਇਹ ਤਾਂ ਮੈਂ ਕਹਿਣ ਦੀ ਚੱਲ ਮੈਨੂੰ ਨਹੀਂ ਕਹਿਣਾ ਚਾਹੀਦਾ ਵੀ ਉਹਨਾਂ ਨੇ ਕਾਹਲ 'ਚ ਫੈਸਲਾ ਕੀਤਾ। ਹੋ ਸਕਦਾ ਸਾਥੀਆਂ ਨੇ ਆਪਦੀ ਸੰਜੀਦਗੀ ਨਾਲ, ਜਿਹੀ ਜਿਹੀ ਉਹਨਾਂ ਦੀ ਸਮਝ ਹੈ, ਉਹਨਾਂ ਨੇ ਆਪਦੀ ਸਮਝ ਮੁਤਾਬਕ ਜੋ ਫੈਸਲਾ ਲਿਆ ਉਹ ਠੀਕ ਹੈ ਜਾਂ ਗਲਤ ਹੈ, ਉਹ ਤਾਂ ਉਹਨਾਂ ਦਾ ਵਿਚਾਰਨ ਦਾ ਕੰਮ ਬਣਦਾ। ਮੈਂ ਤਾਂ ਇੱਕ ਆਪਦੀ ਸੁਜੈਸ਼ਨ ਹੀ ਦੇ ਸਕਦਾ ਵੀ ਮਤਲਬ ਇੱਕ ਮੂਵਮੈਂਟ ਨੂੰ ਵੀ ਅਸਲ ਵਿੱਚ ਅਸੀਂ ਇਕੱਲੇ ਲੜ ਕੇ ਕੋਈ ਨਹੀਂ ਜਿੱਤ ਸਕਦੇ। ਸਾਡੇ ਕੋਲ ਲੀਡਰ ਹੈਗਾ, ਪਰ ਅਸੀਂ ਵੀ, ਸਾਡੀ ਵੀ ਔਕਾਤ ਨਹੀਂ ਵੀ ਅਸੀਂ ਸਟੇਟ ਦੇ ਨਾਲ ਇਕੱਲੇ ਜਿੱਡੇ ਵੱਡੇ ਮਸਲੇ ਨੇ ਇਹਨਾਂ ਨੂੰ ਇਕੱਲੇ ਸੁਲਝਾ। ਅਸੀਂ ਰੇਲਾਂ ਰੋਕਣ ਦਾ ਕਾਲ ਦਿੱਤੀ ਹੈ 14 ਦਾ 15 ਤਰੀਕ ਦੀ। 14 ਤਰੀਕ ਨੂੰ ਅਸੀਂ ਫੈਸਲਾ ਕੀਤਾ 11 ਵਜੇ।
ਜੀ।
ਮੈਂ 11 ਵਜੇ ਫੈਸਲਾ ਕਰਨ ਤੋਂ ਬਾਅਦ ਸੰਯੁਕਤ ਪੰਜਾਬ ਦੀਆਂ ਜਥੇਬੰਦੀਆਂ ਦੀ ਬੱਤੀਆਂ ਦੀ ਮੀਟਿੰਗ ਦੇ ਵਿੱਚ ਜਲੰਧਰ ਜਾ ਕੇ ਬੇਨਤੀ ਕੀਤੀ ਉਹਨਾਂ ਨੂੰ ਕਿ ਕੱਲ ਨੂੰ ਤੁਸੀਂ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਐਕਸ਼ਨ ਕਰੋ, ਕੱਲ ਨੂੰ ਕੋਈ ਐਕਸ਼ਨ ਕਰੋ ਉਸ ਮੂਵਮੈਂਟ ਦੇ, ਆਪਾਂ ਨੂੰ ਸਾਰਿਆਂ ਨੂੰ ਐਕਟਿਵ ਹੋਣਾ ਚਾਹੀਦਾ ਇਸ ਜਿਹੜੀ ਜੀ ਹਾਲਤ ਬਣ ਗਈ ਪੰਜਾਬ ਦੀ ਇਹਨਾਂ ਦੋ ਜਗ੍ਹਾ ਤੇ, ਆਪਾਂ ਨੂੰ ਇਸ ਫੀਲਡ ਦੇ ਵਿੱਚ ਆ ਕੇ ਸਰਕਾਰ ਨੂੰ ਸੰਕੇਤ ਦੇਣਾ ਚਾਹੀਦਾ ਵੀ ਅਸੀਂ ਵੀ ਐ ਘਰੇ ਬੈਠਣ ਵਾਲੇ ਨਹੀਂ ਹਾਂ। ਉਹ ਐਕਸ਼ਨ ਹੋਇਆ, ਤੁਹਾਡੇ ਸਾਹਮਣੇ ਹੋਇਆ।
ਬਿਲਕੁਲ।
ਜੇ ਹੁਣ ਸਾਥੀਆਂ ਨੂੰ ਇਹ ਲੋੜ ਹੁੰਦੀ, ਅਸਲ ਤਾਂ ਰੌਲਾ ਇਹ ਹੈ ਵੀ ਜਾਇਜ਼ੇ ਕਿਸੇ ਦੇ ਕੀ ਨੇ, ਜਾਇਜ਼ਾਂ ਦਾ ਫਰਕ ਹੈ। ਜਾਇਜ਼ੇ ਸਹੀ ਨਹੀਂ ਬਣੇ, ਬੜੇ ਉਹਨਾਂ ਨੂੰ ਹੁੰਦਾ ਹੈ ਵੀ ਅਸੀਂ ਤਾਂ ਜਿਵੇਂ ਮੰਗ ਕੋਈ ਚੱਕ ਕੇ ਲਿਆਉਣੀ ਹੁੰਦੀ ਹੈ, ਐਡੀ ਛੋਟੀ ਗੱਲ ਨਹੀਂ ਹੈ ਭਾਈ ਸਾਹਿਬ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਦੇਸ਼ ਨੂੰ ਲਿਆਉਣਾ।
ਤਾਂ ਉਗਰਾਹਾਂ ਜੀ ਲਗਾਤਾਰ
ਸਾਰੀਆਂ ਜਿੰਸਾਂ ਤੇ ਸਰਕਾਰੀ ਖਰੀਦ ਲੈ ਕੇ ਗਰੰਟੀ ਕਾਨੂੰਨ ਬਣਾਉਣਾ, ਇਹ ਐਡੀ ਛੋਟੀ ਗੱਲ ਨਹੀਂ ਹੈ ਇਹ।
ਤੁਹਾਨੂੰ ਲੱਗਦਾ ਪੋਸੀਬਿਲਿਟੀ ਉਗਰਾਹਾਂ ਜੀ, ਕਿਉਂਕਿ ਤਿੰਨ ਮੀਟਿੰਗਾਂ ਹੋ ਗਈਆਂ ਔਰ ਹੁਣ ਫਿਰ ਸਮਾਂ ਮਿਲਿਆ ਹੋਇਆ ਇਹਨਾਂ ਜਥੇਬੰਦੀਆਂ ਦੇ ਨਾਲ ਮੁਲਾਕਾਤ ਦਾ, ਤਿੰਨ ਮੰਤਰੀ ਆ ਰਹੇ ਆ ਚੰਡੀਗੜ੍ਹ ਵਾਰ-ਵਾਰ।
ਦੇਖੋ, ਸਮੇਂ ਤੋਂ ਪਹਿਲਾਂ ਕੋਈ ਵੀ ਗੱਲ ਕਹਿਣਾ ਨਾ ਵਿਕਰਮ ਜੀ, ਇਹ ਐ ਤਾਂ ਆਪਦਾ ਅੰਦਾਜ਼ਾ ਹੀ ਹੈ ਮੇਰਾ।
ਜੀ।
ਮੈਨੂੰ ਨਹੀਂ ਲੱਗਦਾ ਵੀ ਜਿਹੀ ਜੀ ਇਹਨਾਂ ਦੀ ਹਾਲਤ ਹੈ ਵੀ ਇਹ ਕਿਸੇ ਕਿਨਾਰੇ ਲਾ ਸਕਣ।
central government ਤੁਹਾਨੂੰ ਲੱਗਦਾ ਨਹੀਂ ਗਾ ਕਿ ਕੋਈ ਮੰਨੂਗੀ?
ਬਿਲਕੁਲ। central government ਕਿਸੇ ਵੀ ਸੂਰਤ 'ਚ MSP ਦਾ ਗਰੰਟੀ ਕਾਨੂੰਨ ਬਣਾ ਦੇ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਹੋਣ ਦੀ ਹਾਲਤ 'ਚ ਹੋਵੇ, ਮੈਨੂੰ ਲੱਗਦਾ ਨਹੀਂ। ਇਹ ਵੱਡੀਆਂ ਗੱਲਾਂ ਨੇ। ਕਰਜ਼ਾ ਖਤਮ ਕਰਨਾ ਵਾਜਬ ਗੱਲ ਹੈ, ਜਾਇਜ਼ ਗੱਲ ਹੈ, ਕਰਨਾ ਚਾਹੀਦਾ ਹੈ। ਗਰੰਟੀ ਕਾਨੂੰਨ ਤੇ ਸਰਕਾਰੀ ਖਰੀਦ ਸਾਰੀਆਂ ਜਿੰਸਾਂ ਦੀ ਹੋਣੀ ਚਾਹੀਦੀ ਹੈ, ਬਣਨਾ ਚਾਹੀਦਾ ਹੈ, ਜਾਇਜ਼ ਗੱਲ ਹੈ। ਅੱਜ ਦੀ ਘੜੀ ਤੇ ਹੋਣੀ, ਹੱਥ 'ਚ ਫੜਾ ਕੇ ਵਾਪਸ ਮੁੜਨਾ, ਇਹ ਵਾਜਬ ਅਜੇ ਨਹੀਂ ਲੱਗਦੀ ਮੈਨੂੰ, ਇਹ ਪੋਸੀਬਲ ਨਹੀਂ ਲੱਗਦੀ।
ਠੀਕ ਹੈ ਉਗਰਾਹਾਂ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।
ਤਾਂ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਸੀਗੇ, BKU Ugrahan ਦੇ ਲੀਡਰ ਨੇ ਜੋਗਿੰਦਰ ਸਿੰਘ ਉਗਰਾਹਾਂ, ਔਰ ਬਹੁਤ ਸਾਰੇ ਐਕਸ਼ਨ ਇਹਨਾਂ ਦੀ ਜਥੇਬੰਦੀ ਦੇ ਵੱਲੋਂ ਕੀਤੇ ਗਏ। ਹਾਲਾਂਕਿ ਇਹਨਾਂ ਨੇ ਕਿਹਾ ਕਿ ਜਿਹੜਾ ਜ਼ਬਰ ਹੋ ਰਿਹਾ, ਹਾਲਾਂਕਿ ਨਾਲ ਹੀ ਇਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੀ ਹੀਰੋ ਬਣਨ ਦੀ ਗੱਲ ਹੈ, ਕੁਛ ਇੱਕ ਲੋਕ ਜਿਹੜੇ ਇਕੱਠੇ ਹੋ ਕੇ ਚਲੇ ਗਏ, ਇਹਨਾਂ ਨੂੰ ਚਾਹੀਦਾ ਸੀ ਕਿ ਸਾਰੀਆਂ ਜਥੇਬੰਦੀਆਂ ਪਹਿਲਾਂ ਇਕੱਠੀਆਂ ਹੋ ਕੇ ਗੱਲਬਾਤ ਕਰਦੀਆਂ, ਕਿਉਂਕਿ ਜਦੋਂ ਪਿਛਲੀ ਵਾਰ ਅੰਦੋਲਨ ਚੱਲਿਆ ਤਾਂ ਉਦੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਉਦੋਂ ਕਿਸਾਨ ਇਕੱਠੇ ਹੋਏ, ਪਰ ਹੁਣ ਤਾਂ ਜਥੇਬੰਦੀਆਂ ਆਪਸ ਦੇ ਵਿੱਚ ਪਾਟੀਆਂ ਹੋਈਆਂ, ਤਾਂ ਇਸ ਨੂੰ ਇਸ ਤਰੀਕੇ ਦੇ ਨਾਲ ਵੀ ਦੇਖਣਾ ਚਾਹੀਦਾ। ਇਸ ਕਰਕੇ ਉਗਰਾਹਾਂ ਕਹਿੰਦੇ ਕਿ ਮੈਨੂੰ ਲੱਗ ਨਹੀਂ ਰਿਹਾ ਕਿ ਕੇਂਦਰ ਸਰਕਾਰ ਮੰਨੇਗੀ, ਪਰ ਉੱਥੇ ਹੀ ਦੂਜੇ ਬੰਨੇ ਡੱਲੇਵਾਲ ਹੁਣੀ ਕਹਿੰਦੇ ਕਿ ਬੜੇ ਪੋਜ਼ੀਟਿਵ ਮਾਹੌਲ 'ਚ ਮੀਟਿੰਗ ਹੋਈ ਹੈ, ਕੇਂਦਰੀ ਮੰਤਰੀਆਂ ਨੇ ਵੀ ਬਿਆਨ ਦਿੱਤੇ ਕਿ ਬੜੇ ਪੋਜ਼ੀਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਤੇ ਕਿਸਾਨੀ ਘੋਲ ਕੀ ਰੂਪ ਲੈਂਦਾ।